योगी आए हैं योगी आएंगे संतों की नगरी को संतों की ਫਸਟ ਸੈਕਸ਼ਨ ਤੁਹਾਡਾ ਨਾਮਿਨੇਸ਼ਨ ਫਾਈਲ ਕੀਤਾ ਇੱਥੇ ਪਹੁੰਚੇ ਹੋ। ਦੇਖੋ ਬਹੁਤ ਵੱਡਾ ਇਕੱਠ ਆ। ਉੱਥੇ ਹਾਜ਼ਰ ਹੋਇਆ ਸੀਗਾ ਨਾਮਿਨੇਸ਼ਨਸ ਭਰਨ ਵਾਸਤੇ। ਸ਼ਹਿਰਾਂ ਚੋਂ ਨਹੀਂ ਪਿੰਡਾਂ ਦੇ ਵਿੱਚੋਂ ਬਹੁਤ ਵੱਡੀ ਤਦਾਦ ਦੇ ਵਿੱਚ ਮੇਰੇ ਵੀਰ ਭੈਣ ਹਾਜ਼ਰ ਹੋਏ ਤੇ ਮੈਨੂੰ ਸਪੋਰਟ ਉਹਨਾਂ ਨੇ ਦਿਖਾਈ ਤੇ ਇੰਨਾ ਵੱਡਾ ਇਕੱਠ ਦੇਖ ਕੇ ਸਾਰਾ ਜਿਵੇਂ ਕਹਿ ਲਓ ਕਿ ਲੋਕ ਸਭਾ ਹਲਕਾ ਹਿੱਲ ਚੁੱਕਿਆ ਹੈ ਔਰ ਵਿਰੋਧੀ ਪਾਰਟੀਆਂ ਵੀ ਹਿੱਲ ਚੁੱਕੀਆਂ। ਵੈਸੇ ਤੋਂ ਪਹਿਲਾਂ ਹੀ ਘਬਰਾਏ ਹੋਏ ਸੀ ਮੈਨੂੰ ਨਾਮਿਨੇਸ਼ਨ ਫਾਈਲ ਕਰਨ ਤੋਂ ਰੋਕਣ ਦੀ ਕੋਸ਼ਿਸ਼ ਸੀ ਸਰਕਾਰ ਦੀ ਔਰ ਅਕਾਲੀ ਦਲ ਨਾਲ ਮਿਲ ਕੇ ਵੀ ਛੇੜਿਆੰਤਰ ਉਹ ਕਰ ਰਹੇ ਸੀ ਇਹ ਮੈਨੂੰ ਪਤਾ ਲੱਗਿਆ ਸੀ ਪਰ ਉਹ ਰੋਕ ਨਹੀਂ ਸਕੇ ਤੇ ਅੱਜ ਮੈਂ ਨੋਮੀਨੇਸ਼ਨ ਫਾਈਲ ਕਰਨ ਆਈ ਆ ਉਹਨਾਂ ਦੀਆਂ ਸਾਰੀਆਂ ਸਾਜ਼ਿਸ਼ਾਂ ਫੇਲ ਹੋ ਚੁੱਕੀਆਂ ਐ ਪਰ ਉਹਨਾਂ ਨੇ ਆਪਦੀ ਘਬਰਾਹਟ ਜਿਹੜੀ ਸ਼ੋਅ ਕਰਨੀ ਸੀ ਉਹ ਕਰਤੀ ਸੋ ਬਹੁਤ ਘਬਰਾਇਆ ਹੋਇਆ ਵਿਰੋਧੀ ਦਲ ਮੈਂ ਇਹੀ ਕਹਿਣਾ ਚਾਹੂੰਗੀ ਕਿ ਮੈਨੂੰ ਬਹੁਤ ਖੁਸ਼ੀ ਹੋ ਰਹੀ ਐ ਕਿ ਇੰਨੀ ਵੱਡੀ ਲੈਵਲ ਤੇ ਮੈਨੂੰ ਸਪੋਰਟ ਮਿਲੀ ਇਸੇ ਸਪੋਰਟ ਦੇ ਸਿੱਤੇ ਮੈਂ ਇਨਾ ਹੌਸਲਾ ਕੀਤਾ ਕਿ ਮੈਂ ਸਰਕਾਰ ਨਾਲ ਵੀ ਲੜੀ ਤੇ ਇੱਕ ਮਹਿਲਾ ਅਫੀਸਰ ਨੂੰ ਇਸ ਤਰ੍ਹਾਂ ਨਾਮੀਨੇਸ਼ਨ ਫਾਈਲ ਕਰਨ ਤੋਂ ਰੋਕਣਾ ਜਦੋਂ ਕਿ ਉਹਨਾਂ ਨੇ ਉਸ ਤੋਂ ਬਾਅਦ ਮੇਲ ਅਫੀਸਰਜ਼ ਨੂੰ ਐਨਓਸੀ ਵੀ ਦਿੱਤੇ ਹੈ ਰਿਟਾਇਰਮੈਂਟ ਵੀ ਦਿੱਤੀ ਹੈ ਸਿਰਫ ਮੈਨੂੰ ਰਿਟਾਇਰਮੈਂਟ ਨਹੀਂ ਦਿੱਤੀ ਇੱਕ ਵਿਤਕਰਾ ਕੀਤਾ ਇੱਕ ਮੇਲ ਅਫੀਸਰ ਨਾਲ ਸੋ ਦੇਖੋ ਇਹਨਾਂ ਦੀ ਮਹਿਲਾਵਾਂ ਪ੍ਰਤੀ ਕੀ ਮਨਸ਼ਾ ਹੈ ਜਦੋਂ ਕਿ ਭਾਜਪਾ ਨੇ ਮੈਨੂੰ ਮਹਿਲਾ ਹੋਣ ਦੇ ਨਾਤੇ ਹੀ ਟਿਕਟ ਦਿੱਤੀ ਹੈ ਔਰ ਤਿੰਨ ਸੀਟਾਂ ਭਾਜਪਾ ਨੇ ਤਿੰਨ ਟਿਕਟਾਂ ਮਹਿਲਾਵਾਂ ਨੂੰ ਦਿੱਤੀਆਂ ਕਿੰਨਾ ਸਤਕਾਰ ਆ ਉਹਨਾਂ ਦੇ ਮਨ ਦੇ ਵਿੱਚ ਮਹਿਲਾਵਾਂ ਪ੍ਰਤੀ ਔਰ ਦੂਜੇ ਪਾਸੇ ਤੁਸੀਂ ਆਲ ਦੇਖ ਲੋ ਆਮ ਆਦਮੀ ਪਾਰਟੀ ਤੇ ਕਾਲੀ ਦਲ ਦਾ ਜਿਹੜੇ ਕਿ ਮਹਿਲਾ ਅਫੀਸਰ ਨੂੰ ਅੱਗੇ ਨਹੀਂ ਸੀ ਔਰਦੇ ਜਿਹੜੇ ਫੰਡ ਰੋਕਣ ਦੀ ਗੱਲ ਸਰਕਾਰ ਕਰਦੀ ਸੀ ਫਰਦਰ ਕਿ ਕੀ ਤੁਹਾਡਾ ਐਕਸ਼ਨ ਹੋਇਆ ਗਿਆ ਇਚ ਕੋਰਟ ਜਾਓਗੇ ਕੀ ਕਰੋਗੇ ਕੀ ਹੋਏ ਨਾ ਕੁਝ ਉਹ ਬਾਤ ਦੀਆਂ ਗੱਲਾਂ ਮੈਂ ਹਲੇ ਉਹਨਾਂ ਬਾਰੇ ਸਿ ਕੁਛ ਨਹੀਂ ਸੋਚਿਆ ਮੈਂ ਤਾਂ ਸਿਰਫ ਕਿਉਂਕਿ ਮੇਰਾ ਮੇਰੀ ਨਿਗਾਹ ਇਹੀ ਸੀ ਜਿਵੇਂ ਕਹਿੰਦੇ ਆ ਕਿ ਅਰਜਨ ਦੀ ਮੇਗਾ ਵਾਂਗੂ ਕਿ ਮੈਂ ਇਲੈਕਸ਼ਨ ਲੜਨੇ ਆ ਪਾਰਟੀ ਮੈਂ ਨਵੀਂ ਜੁਆਇਨ ਕੀਤੀ ਹੈ ਔਰ ਔਦਿਆ ਹੀ ਉਹਨਾਂ ਨੇ ਮੈਨੂੰ ਟਿਕਟ ਨਾਲ ਨਵਾਜਿਆ ਇਨਾ ਸਤਕਾਰ ਦਿੱਤਾ ਉਹ ਇੱਕ ਬਹੁਤ ਵੱਡਾ ਕਹੋ ਵੀ ਇੱਕ ਬਹੁਤ ਵੱਡਾ ਸਤਕਾਰ ਸੀ ਜਿਹੜਾ ਮੈਨੂੰ ਦਿੱਤਾ ਗਿਆ ਤੇ ਪਾਰਲੀਮੈਂਟ ਦੇ ਉੱਤੇ ਉੱਤੇ ਕੁਝ ਵੀ ਨਹੀਂ ਪਾਰਲੀਮੈਂਟ ਉੱਤੇ ਕੁਝ ਵੀ ਨਹੀਂ ਇਹ ਛੋਟੀਆਂ ਗੱਲਾਂ ਜਿਹੜੀਆਂ ਦੇ ਵਿੱਚ ਸਰਕਾਰ ਪੈ ਗਈ ਸਰਕਾਰ ਨੂੰ ਇੰਨੀਆਂ ਛੋਟੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਸੀ ਪਰ ਮੈਨੂੰ ਇਨਾਂ ਗੱਲਾਂ ਨਾਲ ਕੋਈ ਮਤਲਬ ਨਹੀਂ ਹੈਗਾ ਅੱਜ ਦੀ ਡੇਟ ਦੇ ਵਿੱਚ ਮੈਂ ਨਾਮਿਨੇਸ਼ਨ ਫਾਈਲ ਕੀਤੀ ਤੇ ਇਲੈਕਸ਼ਨ ਲੜਨੇ ਤੇ ਜਿੰਨਾ ਵੀ ਹੈਗਾ ਬਹੁਤ ਵੱਡੀ ਸਪੋਰਟ ਮੈਨੂੰ ਮਿਲ ਰਹੀ ਹੈ। ਕਿਸੇ ਖੜਾ ਦੇਖ ਦਿਓ ਆਪਣੇ ਆਪ ਨੂੰ ਔਰ ਮੁਕਾਬਲਾ ਕੀ ਦੇਣਾ ਜਿਵੇਂ ਡੇਡ ਕਿਸੇ ਨਾਲ ਮੈਂ ਮੁਕਾਬਲਾ ਨਹੀਂ ਦੇਖ ਰਹੀ ਬਹੁਤ ਵੱਡੇ ਮਾਰਜਨ ਨਾਲ ਬੀਜੇਪੀ ਜਿੱਤ ਰਹੀ ਹੈ ਸਾਰੇ ਪੰਜਾਬ ਦੇ ਵਿੱਚ ਸਾਰੇ ਇੰਡੀਆ ਦੇ ਵਿੱਚ ਮੈਂ ਕਹੂੰਗੀ ਬੀਜੇਪੀ ਦੀ ਲਹਿਰ ਹੈ 405 ਦਾ ਨਾਰਾ 3 ਸੀਟਾਂ ਆਲਰੇਡੀ ਬੀਜੇਪੀ ਆਨਾ ਪੋਸਟ ਜਿੱਤ ਚੁੱਕੀ ਹੈ। ਸੋ ਮੈਂ ਕਿਸੇ ਨਾਲ ਆਪਦਾ ਮੁਕਾਬਲਾ ਨਹੀਂ ਦੇਖਦੀ ਉਹਨਾਂ ਦੇ ਮੁਕਾਬਲੇ ਆਪਸ ਚ ਅਸੀਂ ਵੱਡੀ ਮਾਰਜਨ ਨਾਲ ਜਿੱਤ ਰਹੇ ਹਾਂ। ਬਹੁਤ ਵੱਡਾ ਵਾਰਤਨ ਦੇਖ ਰਹੇ ਆ ਲੱਖਾਂ ਦਾ ਮਾਰਜਨ ਮੇਰਾ ਰਹੂਗਾ ਬਾਕੀ ਕੈਡੀਡੇਟਸ ਜਿਹੜੇ ਹੈਗੇ ਆ ਆਪਸ ਦੇ ਵਿੱਚ ਜੱਥੇਬੰਦੀਆਂ ਦੇ ਵਿਰੋਧ ਨੂੰ ਕਿਵੇਂ ਦਿਖ ਦਿਓ ਕੱਲ ਵੀ ਕੋਈ ਜੱਥੇਬੰਦੀਆਂ ਦਾ ਵਿਰੋਧ ਨਹੀਂ ਹੈਗਾ ਜੀ ਮਖੌਟਾ ਪਾ ਕੇ ਜੱਥੇਬੰਦੀਆਂ ਦਾ ਵਿਰੋਧੀ ਪਾਰਟੀਆਂ ਸਾਨੂੰ ਆਪੋਜ਼ ਕਰਦੀਆਂ ਉਹਨਾਂ ਨੂੰ ਇਹ ਹੈ ਕਿ ਜੇ ਅਸੀਂ ਕੈਂਪੇਨ ਕਰਨ ਚੱਲੇ ਗਏ ਲੋਕ ਸਾਨੂੰ ਸਾਥ ਦੇਣਾ ਸ਼ੁਰੂ ਹੋ ਗਏ ਉਹਨਾਂ ਦਾ ਕੁਝ ਨਹੀਂ ਬੰਨਣਾ ਕਬਰਾਏ ਹੋਏ ਹੈ ਕਬਰਾਹਟ ਦੇ ਵਿੱਚ ਆ ਕੇ ਹੀ ਮੇਰੀ ਰਿਟਾਇਰਮੈਂਟ ਰੋਕੀ ਕਬਰਾਹਟ ਦੇ ਵਿੱਚ ਆ ਕੇ ਹੀ ਮੇਰੀ ਕੈਂਪੇਨ ਰੋਕੀ ਜਾ ਰਹੀ ਹੈ ਕੋਈ ਮੇਰੇ ਖਿਲਾਫ ਮੇਰਾ ਵਿਰੋਧ ਨਹੀਂ ਕਰ ਰਿਹਾ ਸવાય ਵਿਰੋਧੀ ਪਾਰਟੀਆਂ ਤੋਂ ਉਹ ਮਖੌਟਾ ਪਾ ਕੇ ਕਿਸਾਨਾਂ ਦਾ ਇੱਥੇ ਆ ਕੇ ਸਾਡਾ ਬਦ ਕਰ ਕੋਈ ਬੰਦੇ ਕਿਹੜੇ ਮੈਂ ਇਸ ਤਰ੍ਹਾਂ ਕਰ ਰਹੀ ਆ ਅਕਾਲੀ ਦਲ ਦੇ ਬੰਦੇ ਆ ਆਮ ਆਦਮੀ ਪਾਰਟੀ ਦੇ ਬੰਦੇ ਆ ਕਿਉਂਕਿ ਉਹਨਾਂ ਦੀਆਂ ਫੇਸਬੁੱਕਾਂ ਤੇ ਉਹਨਾਂ ਦੀਆਂ ਫੋਟੋ ਮੈਂ ਸਾਫ਼ ਦੇਖ ਸਕਦੀ ਆ ਮੈਨੂੰ ਜਿਸ ਤਰ੍ਹਾਂ ਤੁਸੀਂ ਆ ਜਾਏ ਹੈਗੇ ਹੋ ਸਿਕੰਦਰ ਸਿੰਘ ਮਲੂਕਾ ਸਾਹਿਬ ਨਾਲ ਤਾਂ ਕਾਹਦੇ ਦਾ ਨਾ ਆਏ ਹੈਗੇ ਇਹਨਾਂ ਤੁਹਾਡੇ ਨਾਲ ਆਏ ਹੈਗੇ ਉਹ ਕਿੱਥੇ ਦੇ ਪਾਸੇ ਆ ਸਾਡੇ ਨਾਲ ਆ ਬਿਲਕੁਲ ਸਾਡੇ ਨਾਲ ਆ ਸਾਡੇ ਫਾਦਰ ਸਾਹਿਬ ਆ ਸਾਨੂੰ ਉਹ ਪਿਆਰ ਕਰਦੇ ਆ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ ਉਹ ਛੋਟੇ ਉਹਨਾਂ ਦੇ ਪਾਈ ਸਾਹਿਬ ਸਾਡੇ ਚਾਚਾ ਜੀ ਅੱਜ ਸਾਡੇ ਨਾਲ ਨੋਮੀਨੇਸ਼ਨ ਫਾਈਲ ਕਰਨ ਆਏ ਆ ਇਹਨਾਂ ਨੂੰ ਉਹਨਾਂ ਨੇ ਭੇਜਿਆ ਸਾਡੇ ਨਾਲ ਕਿਉਂਕਿ ਅਮਰੀਕਾ ਤੋਂ ਚੱਲ ਕੇ ਨੋਮੀਨੇਸ਼ਨ ਫਾਈਲ ਕਰਾਉਣ ਆਏ ਸੀਗੇ ਇਸ ਕਰਕੇ ਉਹਨਾਂ ਨੇ ਕਿਹਾ ਕਿ ਚਲੋ ਸਤਕਾਰ ਦੇ ਤੌਰ ਤੇ ਇਹਨਾਂ ਨੂੰ ਸਾਡੇ ਨਾਲ ਭੇਜ ਲੱਗਦਾ ਨਹੀਂ ਜੇ ਅੱਜ ਨਾਲ ਹੁੰਦੇ ਪਾਵਰ ਦੁੱਗਣੀ ਹੋਣੀ ਹੁੰਦੀ ਤੁਹਾਡੇ ਕੋਲੇ ਜੱਜ ਨਾਲ ਹੁੰਦੇ ਪਰ ਪਰਵਾਰਕ ਤੋਂ ਵੀ ਪਾਰਟੀ ਤੋਂ ਸਾਡੇ ਨਾਲ ਹੈ ਬਿਲਕੁਲ ਸਾਡੇ ਹੈ ਹੀ ਨਾਲ ਉਹ ਜਦੋਂ ਦੁੱਗਣੀ ਕੀ ਹੋਣੀ ਸੀਗੀ ਦੁੱਗਣੀ ਹੈ ਸਾਡੇ ਨਾਲ ਨਾਲ ਨੇ ਤੇ ਉਹਨਾਂ ਦੇ ਛੋਟੇ ਬ੍ਰਦਰ ਸਾਡੇ ਨਾਲ ਅਮਰੀਕਾ ਤੋਂ ਬੁਲਾਏ ਆ ਉਹਨਾਂ ਨੇ ਕਿ ਆ ਕੇ ਸਾਰੇ ਕਿਉਂ ਨਹੀਂ ਨਜ਼ਰ ਆ ਰਹੇ ਮੈਮ ਆਫੀਸ਼ੀਅਲੀ ਮਾ ਵੀ ਪਾਰਟੀ ਤੋਂ ਤੇ ਸਾਹਮਣੇ ਨਹੀਂ ਆ ਰਹੇ ਤੁਹਾਡੇ ਨਾਲ ਸ਼੍ਰੀ ਕੀ ਕਹਿਣ ਦਾ ਭਾਵੇਂ ਦੇਖੋ ਜੀ ਨੇ ਸਪੋਰਟ ਕਰਨੀ ਹੁੰਦੀ ਹੈ ਸਾਹਮਣੇ ਆਉਣ ਦੀ ਲੋੜ ਨਹੀਂ ਹੁੰਦੀ ਜਿਹਨੇ ਸਪੋਰਟ ਕਰਨੀ ਆਉਂਦੀ ਹੁੰਦੀ ਹੈ ਸਾਹਮਣੇ ਆਉਣ ਦੀ ਲੋੜ ਨਹੀਂ ਹੁੰਦੀ VOTER ਤਾਂ ਵੋਟਾ ਅੰਦਰ ਜਾ ਕੇ ਪਾਉਂਦੇ ਆ ਸਪੋਰਟ ਵੀ ਅੰਦਰ ਹੁੰਦੀ ਹੈ ਸੋ ਬਹੁਤ ਉਹ ਸਪੋਰਟ ਬਹੁਤ ਭਾਰੀ ਹੈ ਜਿਹੜੀ ਅੰਦਰੋਂ ਸਪੋਰਟ ਹੁੰਦੀ ਹੈ ਨਾ ਤੁਸੀਂ ਵੀ ਸਮਝਦੇ ਹੋ ਉਹ ਬਾਹਰਲੀ ਸਪੋਰਟ ਨਾਲੋਂ ਜ਼ਿਆਦਾ ਤਾਕਤਵਰ ਹੁੰਦੀ ਹੈ ਸਰ ਸਰ ਤੁਹਾਡਾ ਕੀ ਹੈ ਜੀ ਸਰ ਥੋੜਾ ਜਿਹਾ ਆਸਤੇ ਦੇਖੋ 2047 ਤੱਕ ਵਿਕਸਿਤ ਭਾਰਤ ਦਾ ਟੀਚਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਭਾਰਤੀ ਜਨਤਾ ਪਾਰਟੀ ਇੱਕੋ ਇੱਕ ਪਾਰਟੀ ਹੈ ਜਿਹਦਾ ਕੋਈ ਵਿਜ਼ਨ ਹੈ ਪਲਾਨ ਹੈ ਇੰਡੀਆ ਵਾਸਤੇ ਬਾਕੀ ਕਿਸੇ ਪਾਰਟੀ ਕੋਲੇ ਕੋਈ ਪਲਾਨ ਨਹੀਂ ਸਿਵਾਏ ਮੋਦੀ ਜੀ ਨੂੰ ਹਰਾਉਣ ਦੀ ਕੋਸ਼ਿਸ਼ ਕਰਨ ਤੇ ਆ सो so, विकसित भारत के सब कुछ आ जाता है जिथे बीजेपी की एक टीम वोटा मंग रही है कंपेन कर रही है बीजेपी की उस तो भी वीड्डी टीम पिछले बैठ के प्लैनस बना रही है प्रोग्राम बना रही है कि भारत को किमें विकसित करना है भी सौ संताली तक थोड़ी चेर पिछे कर लो सर गल कर ली थोड़ी पिछले हल्के जी ने कहा कही है कि प्राइम मिनिस्टर साहब के भाषणों तो एक साफ पता लग रहा है कि बीजेपी की सरकार सेंटर में नहीं बन रही है देखिए नतीजा ये, जितने पोलिंग के राउंड हो गए तीन राउंड हो गए आज चौथा राउंड चल रहा है देश में सभी जगह भारतीय जनता पार्टी आगे है मैं भी गुजरात से पोलिंग करके हूं आया हूं गुजरात की 26 से 26 च़वीस बैठक एक तो हमारी बैठक अनकॉन्टेस्ट हो गई और बाकी 25 बैठक 25 से 25 बैठक हम जीतेंगे भारतीय जनता पार्टी की इस बार चार के पार हमारे एनडीए का होगा और भारतीय जनता पार्टी की तीसरी बार सरकार बनने के लिए जा रही है मोदी जी तीसरी बार प्रधानमंत्री होंगे तो तो पंजाब तो तो में कितनी सीट रहे हो पंजाब में तेरह के तेरह सीट पर हम जनऊन से लड़ रहे हैं हमारे कार्यकर्ता में उत्साह है जैसे बठिंडा हम पहली दफा लड़ रहे हैं आज तक तो अकालियों के साथ हमारा समझौता होता था हम तीन सीट लड़ते थे वो दस सीट लड़ते थे कई जगह मौका भी नहीं मिला था आज बठिंडा की जनता बोल रही है कि अच्छा किया आपने मौका दिया है हम तो कई सालों से भारतीय जनता पार्टी मोदी जी के हम समर्थक हैं हम उनके फैन हैं तो इस बार मोदी जी को यहाँ से जिताएंगे और हमारे प्रत्याशी को भी जिताएंगे मुझे लगता है पंजाब में बहुत बड़ा प्रदर्शन होगा और ज़्यादा से ज़्यादा सभी पार्टियों में से भारतीय जनता पार्टी की सीटें इस बार निकलेगी आप पूरा पंजाब देख रहे हो जगह जगह घूम रहे हो आप सबसे बड़ा मुद्दा इस बार, इस बार मुद्दा एक ही है ये देश का चुनाव है और देश को जिस तरीके से पिछले दस साल में जो तरक्की की है देश ने पूरे देश को मजबूत बनाया है और विश्व में भारत की जिस तरीके से प्रतिष्ठा बढ़ी है तो उस दृष्टि से एक ही मुद्दा है कि मोदी जी को तीसरी बार प्रधानमंत्री बनाना है और हम वोट मोदी जी को दे रहे हैं ऐसी पूरा देश में वातावरण है एक ही मुद्दा है इसलिए ये इंडी गठबंधन क्योंकि मोदी वर्सेस ऑल इसका मतलब मोदी ही मुद्दा है